ਦਾ ਗਰਕ ਪਾ ਲਊ, ਸਰਹੰਦ ਨੂੰ ਗਰਕ ਕਰ ਦਿਊ, ਸਰਹੰਦ ਦੀਆਂ ਇੱਟਾਂ ਸਤਲੁਜ ਦੇ ਵਿੱਚ ਸੁੱਟੂ, ਮਹਾਰਾਜ ਜੀ ਮੈਨੂੰ ਆਗਿਆ ਦਿਓ। ਉਹ ਮਹਾਰਾਜ ਕਹਿੰਦੇ, ਤੂੰ ਸਰਹੰਦ ਦੀ ਇੱਕ ਇੱਟ ਨਹੀਂ ਹਿਲਾ ਸਕਦਾ। ਕਹਿੰਦਾ, ਮਹਾਰਾਜ ਜੀ ਕਿਉਂ? ਤੇ ਦਸਵੇਂ ਪਾਤਸ਼ਾਹ ਨੇ ਵੇਖੋ ਕਿ ਸਾਡੇ ਤੇ ਫਿਰ ਗੱਲ ਆਉਣੀ ਹੈ। ਕਹਿੰਦਾ, ਮਹਾਰਾਜ ਜੀ ਕਿਉਂ ਨਹੀਂ ਕਰ ਸਕਦਾ? ਤੁਹਾਡੇ ਪੁੱਤਾਂ ਦੀਆਂ ਸਾਰੀਆਂ ਕੱਟੀਆਂ ਗਈਆਂ, ਮੈਨੂੰ ਤੁਸੀਂ ਦੱਸਿਆ। ਮੈਂ ਤਾਂ ਬਰੀ ਵਜੀਦੇ ਦੇ ਛਾਤੀ ਤੇ ਘੋੜਾ ਚਾੜੂ। ਜਿਹਨੇ ਛੋਟੇ ਛੋਟੇ ਬੱਚਿਆਂ ਨੂੰ ਤੀਹਾਂ ਚ ਚਿਣਿਆ ਨਾ, ਉਹ ਵਜੀਦੇ ਦੀ ਛਾਤੀ ਤੇ ਮੈਂ ਆਪਣਾ ਘੋੜਾ ਚਾੜੂ। ਮਹਾਰਾਜ ਜੀ ਮੈਨੂੰ ਆਗਿਆ ਦਿਓ। ਦਸਵੇਂ ਪਾਤਸ਼ਾਹ ਕਹਿੰਦੇ, ਤੂੰ ਇਸ ਸਰਹੰਦ ਦੀ ਇੱਕ ਇੱਟ ਚੱਕ ਕੇ ਦੂਜੇ ਪਾਸੇ ਨਹੀਂ ਕਰ ਸਕਦਾ। ਕਹਿੰਦਾ, ਮਹਾਰਾਜ ਜੀ ਕਿਉਂ ਨਹੀਂ? ਆਪ ਵੇਖੋ ਮੈਂ ਮਹਾਰਾਜ ਨੇ ਕੀ ਬਚਨ ਕੀਤਾ। ਕਹਿੰਦੇ, ਸਰਹੰਦ ਦੀ ਇੱਕ ਇੱਟ ਤੂੰ ਤਾਂ ਨਹੀਂ ਕਰ ਸਕਦਾ ਪੁੱਤ, ਉਹ ਤੇਰਾ ਅੰਮ੍ਰਿਤ ਨਹੀਂ ਛਕਿਆ ਹੋਇਆ। ਆਖੋ ਸਤਨਾਮ। ਵਾਹਿਗੁਰੂ। ਇਹ ਅੰਮ੍ਰਿਤ ਛਕਣਾ ਸਿੱਖ ਵਾਸਤੇ ਕਿਉਂ ਜ਼ਰੂਰੀ ਹੈ? ਉਹ ਤੂੰ ਕਿਹੜਾ ਸਰਹੰਦ ਦੀ ਇੱਟ ਟਿਕਾ, ਤੂੰ ਸਰਹੰਦ ਦੀ ਇੱਕ ਇੱਟ ਨਹੀਂ ਹਿਲਾ ਸਕਦਾ। ਕਹਿੰਦਾ, ਮਹਾਰਾਜ ਜੇ ਮੈਂ ਅੰਮ੍ਰਿਤ ਛਕ ਲਊਂ ਫਿਰ ਕੀ ਹੋਊ? ਦਸਵੇਂ ਪਾਤਸ਼ਾਹ ਕਹਿੰਦੇ ਕਹਿੰਦੇ ਫਿਰ ਤੂੰ ਇੱਕ ਦੀ ਗੱਲ ਕਰਦਾ। ਉਹ ਲੱਖਾਂ ਨਾਲ ਲੜ ਜੇਗਾ ਖੰਡੇ ਦਾ।